ਇੱਕ ਗਰੰਤੀ ਸਿੰਘ ਵੱਲੋਂ ਬਹੁਤ ਹੀ ਮਾੜੀ ਹਰਕਤ ਕੀਤੀ ਗਈ। ਕਮੇਟੀ ਨੂੰ ਤੇ ਗੁਰੂ ਘਰ ਨੂੰ ਬਦਨਾਮ ਕਰਨ ਵਾਸਤੇ ਇੱਕ ਵੀਡੀਓ ਪਾਈ ਗਈ। ਜਿੱਦਨ ਉਹਦਾ ਜਨਮ ਦਾ ਦਿਨ ਸੀ ਅਖੀਰਲਾ ਉਹਨੇ ਅੰਮ੍ਰਿਤਸਰ ਲੈ ਉੱਠ ਕੇ ਜਿਸ ਜਗ੍ਹਾ ਤੇ ਗੁਰੂ ਸਾਹਿਬ ਦੀਆਂ ਪੋਥੀਆਂ ਪਈਆਂ ਸੀ ਉਹਨਾਂ ਉੱਪਰ ਮਿੱਟੀ ਪਾ ਕੇ ਤੇ ਲਾਈਵ ਹੋ ਕੇ ਇੱਕ ਵੀਡੀਓ ਵਾਇਰਲ ਕਰ ਦਿੱਤੀ। ਜਦੋਂ ਆ ਕੇ ਪੁੱਛ ਪੜਤਾਲ ਸਾਰੀ ਖੂਕ ਕੀਤੀ ਉਹਦੇ ਚ ਗਰੰਤੀ ਸਿੰਘ ਦੋਸ਼ੀ ਪਾਇਆ ਗਿਆ ਗਰੰਤੀ ਸਿੰਘ ਦਾ ਪੂਰਾ ਚਿੱਠਾ ਕਢਾ ਕੇ ਜਿਹੜੇ ਜਿਹੜੇ ਗੁਰੂ ਘਰਾਂ ਚੋਂ ਸੇਵਾ ਕਰਦਾ ਰਿਹਾ ਕਿੱਥੋਂ ਕਿੱਥੋਂ ਇਹਨੇ ਕਿਹੜੇ ਕਿਹੜੇ ਮਾੜੇ ਕੰਮ ਕੀਤੇ ਆ ਪੂਰਾ ਵੇਰਵਾ ਲੈ ਕੇ ਕਾਲ ਤਖਤ ਸਾਹਿਬ ਤੇ ਪੇਸ਼ ਹੋ ਜਾਂ ਜੀ ਤੇ ਮੈਨੂੰ ਪੂਰਾ ਭਰੋਸਾ ਆ ਮੈਨੂੰ ਕਾਲ ਤਖਤ ਸਾਹਿਬ ਤੋਂ ਪੂਰਾ ਇਨਸਾਫ ਮਿਲੇਗਾ ਸਾਰੇ ਗੁਰੂ ਘਰਾਂ ਦੇ ਵਿੱਚ ਜਦੋਂ ਤੁਸੀਂ ਗਰੰਥੀ ਸਿੰਘ ਨੂੰ ਲੈ ਕੇ ਆਂਦੇ ਹੋ ਉਹਦੀ ਪੂਰੀ ਪੁੱਛ ਪੜਤਾਲ ਕੀਤੀ ਜਾਵੇ ਬਗੈਰ ਦਾ ਨਿਤਨੇਮ ਦਾ ਹੋਣਾ ਚਾਹੀਦਾ ਤੇਲਕਪਨਗਰ ਸੁੰਦਰ ਨਗਰ ਦੇ ਵਿੱਚ ਇੱਕ ਗਰੰਥੀ ਸਿੰਘ ਵੱਲੋਂ ਬਹੁਤ ਹੀ ਮਾੜੀ ਹਰਕਤ ਕੀਤੀ ਗਈ ਕਮੇਟੀ ਨੂੰ ਤੇ ਗੁਰੂ ਘਰ ਨੂੰ ਬਦਨਾਮ ਕਰਨ ਵਾਸਤੇ ਇੱਕ ਵੀਡੀਓ ਪਾਈ ਗਈ ਜਿਹੜੀ ਬਹੁਤ ਹੀ ਨਿੰਦਕਯੋਗ ਆ ਉਹ ਸਬੰਧ ਵਿੱਚ ਜਦੋਂ ਆ ਕੇ ਉੱਥੋਂ ਦਾ ਮਾਹੌਲ ਚਾਲ ਦੇਖਿਆ ਉੱਥੋਂ ਦੇ ਪ੍ਰਬੰਧਕਾਂ ਨਾਲ ਗੱਲ ਕੀਤੀ ਤਕਰੀਬਨ بڑے ਗੁਰੂ ਘਰਾਂ 'ਚ ਸੇਵਾ ਕੀਤੀਆਂ ਦੇਖਿਆ ਵੀ ਉੱਥੋਂ ਦਾ ਹਾਲਚਾਲ ਪਰ ਕਈ ਜਿੱਦਾਂ ਕਹਿ ਲਓ ਗਰੰਤੀ ਸਿੰਘਾਂ ਨੂੰ ਕੋਈ 8 ਦਿੰਦਾ ਕੋਈ 10 ਦਿੰਦਾ ਇਨੂੰ 12000 ਰੁਪਇਆ ਸਰਬਜੀਤ ਨੂੰ ਤਨਖਾਹ ਦੇ ਰਹੇ ਸੀ ਹਰ ਮਹੀਨੇ ਰੈਸ਼ ਵਧੀਆ ਏਸੀ ਲੱਗਾ ਹਰ ਚੀਜ਼ ਦੀ ਫੈਸਿਲਿਟੀ ਇਹਨੂੰ ਮਿਲ ਰਹੀ ਸੀ ਔਰ ਫਿਰ ਵੀ ਪਤਾ ਨਹੀਂ ਰੱਬ ਜਾਣੇ ਉਹਦੇ ਮਨ 'ਚ ਕਿਹੜੀ ਬੰਛਾ ਸੀ ਔਰ ਜਦੋਂ ਪਤਾ ਕੀਤਾ ਦੋ ਤਿੰਨ ਗੁਰੂ ਘਰਾਂ 'ਚੋਂ ਉਹਨੂੰ ਕੱਢਿਆ ਗਿਆ ਧੱਕੇ ਮਾਰ ਕੇ ਇੱਕ ਤੇ ਹੁੰਦਾ ਨਾ ਤਨਖਾਹ ਦੇ ਕੇ ਗ੍ਰੰਤੀ ਨੂੰ ਹੱਥ ਜੋੜ ਤੇ ਉਹਨੂੰ ਦੋ ਤਿੰਨ ਘਰ ਗੁਰੂ ਘਰਾਂ 'ਚੋਂ ਧੱਕੇ ਮਾਰ ਕੇ ਕੱਢਿਆ ਗਿਆ ਔਰ ਉਹਦੀ ਬੰਛਾ ਸੀ ਕਿ ਮੈਂ ਇੱਥੇ ਰਵਾਂਗਾ ਮੈਨੂੰ ਕੋਈ ਕੱਢ ਨਹੀਂ ਸਕਦਾ ਜਾ ਤਾਂ ਮੈਨੂੰ ਲੱਖ 2 ਲੱਖ ਰੁਪਈਆ ਦਿਓ ਤੇ ਜਾਂ ਮੈਨੂੰ ਪੱਕੇ ਰਹਿਣ ਦਿਓ ਸੋ ਉਹੀ ਵੰਛਾ ਨੇ ਇਸ ਗੁਰੂ ਘਰ ਤੇ ਰੱਖੀ ਆ ਕੇ ਜਿਸ ਦਿਨ ਉਹਦਾ ਜਾਣ ਦਾ ਦਿਨ ਸੀ ਅਖੀਰਲਾ ਉਹਨੇ ਅੰਮ੍ਰਿਤ ਵੇਲੇ ਉੱਠ ਕੇ ਜਿਸ ਜਗ੍ਹਾ ਤੇ ਗੁਰੂ ਸਾਹਿਬ ਦੀਆਂ ਪੋਥੀਆਂ ਪਈਆਂ ਸੀ ਉਹਨਾਂ ਉੱਪਰ ਮਿੱਟੀ ਪਾ ਕੇ ਤੇ ਲਾਈਵ ਹੋ ਕੇ ਇੱਕ ਵੀਡੀਓ ਵਾਇਲਡ ਕਰ ਦਿੱਤੀ ਉਹ ਵੀਡੀਓ ਦੇ ਸਬੰਧ ਵਿੱਚ ਜਦੋਂ ਆ ਕੇ ਪਚ ਪੜਤਾਲ ਸਾਰੀ ਖੂਕ ਕੀਤੀ ਉਹਦੇ ਵਿੱਚ ਗਰੰਟੀジング ਦੋਸ਼ੀ ਪਾਇਆ ਗਿਆ ਇਹ ਪਹਿਲਾ ਤੁਸੀਂ ਪਹੁੰਚੋ ਖਾਲਦ ਸਾਹਿਬ ਮੈਂ ਗਰੰਟੀ ਸਿੰਘ ਦਾ ਪੂਰਾ ਚਿੱਠਾ ਕਢਾ ਕੇ ਜਿਹੜੇ ਜਿਹੜੇ ਗੁਰੂ ਘਰਾਂ ਚੋਂ ਸੇਵਾ ਕਰਦਾ ਰਿਹਾ ਕਿੱਥੋਂ ਕਿੱਥੋਂ ਇਹਨੇ ਕਿਹੜੇ ਕਿਹੜੇ ਮਾੜੇ ਕਰਮ ਕੀਤੇ ਆ ਪੂਰਾ ਵੇਰਵਾ ਲੈ ਕੇ ਕਾਲ ਤਕ ਸਾਹਿਬ ਤੇ ਪੇਸ਼ ਹੋਇਆ ਜੀ ਤੇ ਮੈਨੂੰ ਪੂਰਾ ਭਰੋਸਾ ਆ ਮੈਨੂੰ ਕਾਲ ਤਕ ਸਾਹਿਬ ਤੋਂ ਪੂਰਾ ਇਹ ਇਨਸਾਫ ਮਿਲੇਗਾ ਮੈਨੂੰ ਸਰਦਾਰ ਬਗੀਚਾ ਸਿੰਘ ਨੇ ਭਰੋਸਾ ਦਿੱਤਾ ਜੀ ਅਸੀਂ ਆਪਣੀ ਟੀਮ ਭੇਜ ਕੇ ਪੂਰੀ ਪੜਤਾਲ ਕਰਾਂਗੇ ਜਿਹੜਾ ਦੋਸ਼ੀ ਪਾਇਆ ਜਾਏਗਾ ਉਹਨਾਂ ਨੇ ਬੰਦੀ ਕਾਰਵਾਈ ਕਰਾਇਆ ਅੱਜ ਪੂਰੀ ਕਮੇਟੀ ਆਈ ਏ ਉਸ ਗੁਰੂ ਘਰ ਦੀ ਸੰਗਤ ਵੀ ਨਾਲ ਆਈ ਆ ਜੀ ਔਰ ਉਸ ਗੁਰੂ ਘਰ ਦੇ ਵਿੱਚ ਤਕਰੀਬਨ 30 35 ਬੀਬੀਆਂ ਐਸੀਆਂ ਜਿਹੜੀਆਂ ਦਿੱਲੀ ਆ ਕੇ ਨਿਤਨੇਮ ਕਰਦੀਆਂ ਜਿਸ ਜਗ੍ਹਾ ਤੇ ਪੋਥੀਆਂ ਪਈਆਂ ਸੀ ਗੁਰੂ ਸਾਹਿਬ ਦੀਆਂ ਉੱਥੇ ਗੁੜਕੇ ਸਾਹਿਬ ਵੀ ਪਏ ਆ ਉੱਥੋਂ ਬੀਬੀਆਂ ਗੁੜਕਾ ਸਾਹਿਬ ਲੈ ਕੇ ਦਿੱਲੀ ਨਿਤਨੇਮ ਕਰਦੀਆਂ ਆ ਔਰ 1 ਮਹੀਨਾ ਗਰੰਤੀ ਸਿੰਘ ਨੂੰ ਸੇਵਾ ਕਰਦੇ ਹੋ ਗਏ ਸੀ ਇਨੂੰ ਉਸੇ ਦਿਨ ਹੀ ਪੋਤੀਆਂ ਦੇ ਉੱਪਰ ਮਿੱਟੀ ਕਿਦਾਂ ਨਜ਼ਰ ਆ ਗਈ ਮੈਂ ਤੇ ਇਸ ਗੱਲ ਦਾ ਪੁੱਛਣਾ ਚਾਹਨਾ ਜਾਣ ਬਟਾ ਜਾਣਦੇ ਸਮੇਂ ਤੈਨੂੰ ਮਿੱਟੀ ਨਜ਼ਰ ਆਈ ਲੱਗਦਾ ਨਹੀਂ ਗਰੰਤੀ ਸਿੰਘ ਨੂੰ ਰੱਖਣ ਤੋਂ ਪਹਿਲਾਂ ਪ੍ਰੋਪਰ ਸ਼ਾਨਮੀਨ ਕਰਨੀ ਬਾਬਾ ਜੀ ਇਸੇ ਕਰਕੇ ਮੈਂ ਇਹਨਾਂ ਨੂੰ ਵੀ ਧਾਰਨਾ ਕੀਤੀ ਹੈ ਔਰ ਤੁਹਾਡੇ ਮਾਧਿ ਰਾਈ ਇੱਕ ਬੇਨਤੀ ਕਰਨਾ ਚਾਹਨਾ ਸਾਰੇ ਗੁਰੂ ਘਰਾਂ ਦੇ ਵਿੱਚ ਜਦੋਂ ਤੁਸੀਂ ਗਰੰਤੀ ਸਿੰਘ ਨੂੰ ਲੈ ਕੇ ਆਉਂਦੇ ਹੋ ਉਹਦੀ ਪੂਰੀ ਪੁੱਛ ਪੜਤਾਲ ਕੀਤੀ ਜਾਵੇ ਬਗੈਦਾ ਉਹਦਾ ਨਿਤਨੇਮ ਦਾ ਹੋਣਾ ਚਾਹੀਦਾ ਅੰਦਰ ਨਗਰ ਤਿਰਕ ਨਗਰ ਗੁਰਦੁਆਰੇ ਮਤਵਤੇ ਦੀ ਸੇਵਾਦਾਰਾ ਅਸੀਂ ਰੋਜ਼ ਸਵੇਰੇ ਨਿਤਨੇਮ ਕਰਦੇ ਆ ਹੌਨੇ ਆ ਗੁਟਕਾ ਸਭ ਲੈਨੇ ਆ ਤੇ ਉਤੇ तकरीबन 2-3 ਘੰਟੇ ਰਹਿਨੇ ਆ ਸਾਰੀ ਸਫਾਈ ਦੇਖਭਾਲ ਕਰਕੇ ਫਿਰ ਘਰ ਨੂੰ ਜਾਇਦਾ ਸਰਕਾਰ ਕੋਲੋਂ ਸੇ ਵਧੀਆ ਚੱਲਦਾ ਸੀ ਤੇ ਜਦੋਂ ਦੇ ਪਾਰਟੀ ਸਾਹਿਬ ਆਏ ਆ ਉਦੋਂ ਦੇ ਮਤਲਬ ਕਿ ਇੱਕਦਮ ਹੀ ਹਾਲਾਤ ਬਿਲਕੁਲ ਖਰਾਬ ਜੇ ਹੋ ਗਏ ਆ ਗੁਰਦੁਆਰੇ ਵੀ ਸੰਗਤ ਵੀ ਬਹੁਤ ਘੱਟ ਗਈ ਆ ਆਉਂਦੇ ਨਹੀਂ ਆ ਜੇ ਉਹਨਾਂ ਨੂੰ ਕੀਰਤਨ ਵੀ ਨਹੀਂ ਕਰਦੇ ਨਾ ਹੀ ਕਥਾ ਕਰਦੇ ਆ ਕਥਾ ਜੇ ਕਰਦੇ ਆ ਤੇ ਉਹ ਦੁਨਿਆਵੀ ਗੱਲਾਂ ਕਰਦੇ ਆ ਤੇ ਉਹਨਾਂ ਨੂੰ ਮਤਲਬ ਬੜੀ ਵਾਰ ਸਮਝਾਇਆ ਕਿ ਨਹੀਂ ਬਾਬਾ ਜੀ ਤੁਸੀਂ ਕੋਈ ਸਾਨੂੰ ਸਾਖੀ ਸੁਣਾਇਆ ਕਰੋ ਕੋਈ ਜਿੱਦਾਂ ਹੁਕਮਨਾਮਾ ਸਾਹਿਬ ਦੀ ਕਥਾ ਕਰਿਆ ਕਰੋ ਸਾਨੂੰ ਇਸ ਤਰ੍ਹਾਂ ਦੀਆਂ ਗੱਲਾਂ ਦੱਸਿਆ ਕਰੋ ਤਾਂ ਕਿ ਅਸੀਂ ਅੱਗੇ ਵੀ ਆਪਣੇ ਬੱਚਿਆਂ ਨੂੰ ਜਾਂ ਹੋਰ ਵੀ ਬਾਕੀ ਸਮਝਾ ਸਕੀਏ ਆ ਸਕੀਏ ਗੁਰੂ ਕਰਨ ਨਾਲ ਜੁੜ ਸਕੀਏ ਪਰ ਨਹੀਂ ਉਹਨਾਂ ਨੇ ਸਭੋ ਇਹਦਾ ਵੀ ਵਿਰੋਧ ਕੀਤਾ ਕਿ ਤੁਸੀਂ ਜ਼ਿਆਦਾ ਸਿਆਣੇ ਹੋ ਜਾਂ ਅਸੀਂ ਮਤਲਬ ਮੈਂ ਇਦਾਂ ਉਦਾਂ ਮਤਲਬ ਮੈਂ ਬਹੁਤ ਸਿਆਣਾ ਹਾਂ ਜਿਵੇਂ ਮੈਂ ਬੋਲਦਾ ਮੈਂ ਠੀਕ ਬੋਲਦਾ ਹਾਂ ਤੇ ਇਸ ਕਰਕੇ ਫਿਰ ਉਹਨਾਂ ਨੂੰ ਮਤਲਬ ਕਿ ਪੂਰੀ ਸੰਗਤ ਦੇ ਸੰਗਤ ਨੇ ਕਿਸੇ ਕਿਸੇ ਵੀ ਸੰਗਤ ਦੇ ਮਤਲਬ ਗੱਲ ਨਹੀਂ ਉਹਨਾਂ ਨੇ ਸੁਣੀ ਕਿਸੇ ਦੀ ਤੇ ਆਪਣੀਆਂ ਮਤਲਬ ਦੁਨਿਆਵੀ ਗੱਲਾਂ 'ਚ ਰਹੇ ਤੇ ਸਭੋਂ ਉਹਦਾ ਵੀ ਵਿਰੋਧ ਹੀ ਕਰਦੇ ਰਹੇ ਤੇ ਅਸੀਂ ਇਸ ਕਰਕੇ ਹੁਣ ਇੱਥੇ ਆਏ ਆ ਕਿ ਸਾਨੂੰ ਇਹਨਾਂ ਮਤਲਬ ਕੋਈ ਚੰਗਾ ਮਤਲਬ ਪਾਰਟੀ ਸੰਗਰੰਤੀ ਮਿਲੇ ਜੋ ਕਿ ਸਾਨੂੰ ਇਹਨਾਂ ਆਪਣੇ ਸਿੱਖਿਆਦਵੇ ਸਾਨੂੰ ਗੁਰੂ ਘਰ ਨਾਲ ਜੋੜੇ ਜਾਂ ਸਾਨੂੰ ਕੀਰਤਨ ਆਪਣਾ ਪਾਠ ਸਾਰਾ ਮਤਲਬ ਕਿ ਸਾਖੀਆਂ ਵਗੈਰਾ ਜੋ ਵੀ ਅਸੀਂ ਗੁਰੂ ਘਰ ਨਾਲ ਜੁੜੀ ਆ ਤੇ ਅਸੀਂ ਆਈਏ ਸਾਨੂੰ ਬਹੁਤ ਆਸ਼ਵਾਸਨ ਮਿਲਿਆ ਹੈ ਸਾਨੂੰ ਕਿ ਮਤਲਬ ਕਿਹਾ ਉਹਨਾਂ ਨੇ ਕਿ ਤੁਹਾਡਾ ਪੂਰਾ ਸਾਥ ਦੇਵਾਂਗੇ ਤੇ ਇਹਨਾਂ ਨੂੰ ਮਤਲਬ ਇਥੋਂ ਕੱਢਾਂਗੇ ਹਾਂਜੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਹਿੱਫਤ ਹੈ